ਗਗਨਦੀਪ ਜੀ, ਸੁਣਾਓ, ਠੀਕ ਹੋ? ਆਵਾਜ਼ ਠੀਕ ਹੈ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੱਡੇ ਵੀਰ। ਅੱਛਾ, head and tail ਜੀ। ਠੀਕ ਹੈ ਜੀ, ਠੀਕ ਹੈ ਗਗਨ, ਠੀਕ ਹੈ, ਤੁਸੀਂ ਸੁਣਾਓ? ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਚੱਲ ਕੋਸ਼ਿਸ਼ ਕਰੂੰਗਾ ਇਸ 6 ਨੂੰ, ਮਤਲਬ 6 ਵਜੇ ਆਉਣ ਦੀ, ਪਰ ਮੈਂ ਬਿਜ਼ੀ ਰਹਿੰਦਾ ਜ਼ਿਆਦਾ, ਤਾਂ ਚਲੋ ਤੁਹਾਡੇ ਕਰਕੇ ਆਇਆ। ਤੇ ਇੱਕ ਨਾ ਨਾਵਲ ਪੂਰਾ ਚੋਰੀ ਕਰਕੇ ਪੰਜਾਬੀ ਫਿਲਮ ਬਣਾਈ ਹੈ, ਤੇ ਉਹਦੇ ਬਾਰੇ ਗੱਲ ਕਰੂੰਗਾ, ਕੱਲ੍ਹ ਨੂੰ ਪਾ ਦੂੰਗਾ ਜਾਂ ਤਾਂ। ਤੇ ਗਾਣੇ ਚੋਰੀ ਕਰਦੇ ਰਹੇ, ਕਰ ਲਓ। ਆਵਾਜ਼ ਸ਼ਾਇਦ ਕੱਟ ਗਈ ਸੀ। ਕਹਿੰਦੇ ਉਹਨੇ ਗਾਣਿਆਂ ਤੇ ਚੋਰੀ ਨੇ ਰੋਕੀ ਨਹੀਂ, ਫ਼ਿਲਮਾਂ ਚੋਰੀ ਕਰ ਲਓ। ਇਹ ਕੱਲ੍ਹ ਨੂੰ ਉਹਦੇ ਤੇ ਪਾਊਂਗਾ ਪੂਰਾ ਬਣਾ ਕੇ। ਤੇ ਬਸ ਮੈਂ ਕੋਸ਼ਿਸ਼ ਕਰਿਆ ਕਰੂੰਗਾ 6 ਵਜੇ ਸ਼ਾਮ ਨੂੰ ਸੰਡੇ ਆਇਆ ਕਰਾਂ ਨਾ। ਹਾਲ ਵਧੀਆ ਜੀ, ਕੁਲਜਿੰਦਰ ਜੀ ਵਧੀਆ, ਤੁਸੀਂ ਸੁਣਾਓ? ਯੂਅਰ ਮੈਂਟੈਲਿਟੀ ਠੀਕ ਹੈ? ਹਾਂਜੀ, ਹਾਂਜੀ। ਅੱਛਾ, ਆਵਾਜ਼ ਠੀਕ ਹੈ ਜੀ, ਗੁੱਡ ਗੁੱਡ। ਤੋ ਬਸ ਬਹੁਤ ਜ਼ਿਆਦਾ ਇਹ ਤਾਂ ਯਾਰ ਕੰਮ ਖਰਾਬ ਕਰਦੇ ਆ। ਮੈਂ ਤੇਰੇ ਕੁਰਬਾਨ ਫਿਲਮ, ਬੰਟੀ ਬੈਂਸ ਨੂੰ ਹੀਰੋ ਬਣਨ ਦੀ ਬਹੁਤ ਜਲਦੀ ਸੀ ਇਹਨਾਂ ਨੂੰ। ਇਸ ਫਿਲਮ ਦਾ ਨਾਂ ਕੁੱਤਿਆਂ ਵਾਲੇ ਸਰਦਾਰ ਨੂੰ ਚੋਰੀ ਕੀਤਾ ਇਹਨਾਂ ਨੇ। ਕੁੱਤਿਆਂ ਵਾਲੇ ਸਰਦਾਰ ਨਾਵਲ ਦਾ ਨਾਂ ਆ, ਤੇ ਕੁੱਤਿਆਂ ਵਾਲੇ ਸਰਦਾਰ ਨਹੀਂ, ਚੋਰੀਆਂ ਵਾਲੇ ਸਰਦਾਰ।
ਸੀ, ਮੈਂ terekurban ਕਿਉਂ ਰੱਖ ਲਿਆ, ਹਨਾ? ਉਹਦੀ ਗੱਲ ਕੱਲ ਮੈਂ ਪਾਉਂਗਾ ਜੀ। ਉਸ ਤੋਂ ਬਾਅਦ ਸਨ ਆਫ ਸਰਦਾਰ ਕਿੱਦਾਂ ਬਣਿਆ, ਸਨ ਆਫ ਸਰਦਾਰ ਦਾ ਜਿਹੜਾ ਰਾਈਟਰ ਹੈ, ਉਹ ਮੈਂ ਪਾਉਣੀ ਸੀ ਕੱਲ ਵੀਡੀਓ, ਪਰ ਇੱਧਰੋਂ ਉੱਧਰੋਂ ਗੱਲ ਇਹ ਆ ਗਈ ਵੀ ਆਹ ਪਾਓ, ਹੁਣ ਇਹ ਪਾਵਾਂਗੇ ਪਹਿਲਾਂ। ਮੈਨੂੰ ਲੱਗਦਾ ਬਾਈ ਜੀ ਸਿਰਫ ਦੋਸ਼ੀ ਹੀ ਉਹ ਜੋ ਡਿਲੀਟ ਕਰਤਾ, ਕੀ ਹੋਇਆ? ਵਾਲੇ ਸਰਦਾਰ ਨਾਵਲ ਚੋਰੀ ਕੀਤਾ ਇਹਨਾਂ ਨੇ ਤੇ ਫਿਲਮ ਬਣਾਈ ਆ, ਮੈਂ ਕਿਵੇਂ ਬਣਿਆ ਬੰਦਾ, ਉਹ ਸਨ ਆਫ ਸਰਦਾਰ the writer Mumbai ਤੱਕ ਕਿੱਦਾਂ ਪਹੁੰਚ। ਜਦੋਂ ਉਹ ਆਈ ਸੀ ਸਿਤਾਰੇ ਜ਼ਮੀਨ 'ਤੇ, ਮੈਂ ਨਹੀਂ ਬੋਲਣਾ ਸੀ ਇਹਨਾਂ ਖਿਲਾਫ, ਪਰ ਕੀ ਕਰਾਂ, ਸੁਧਰੇ ਹੀ ਨਹੀਂ, ਫਿਰ ਬੋਲਣਾ ਪੈ ਗਿਆ। ਤੇ ਪਲੀਜ਼ ਕੱਲ ਤੱਕ ਵੇਟ ਕਰੋ, ਮਿਹਰਬਾਨੀ। ਰੇਂਜ ਘੱਟ ਹੈ, ਨੈਟਵਰਕ ਘੱਟ ਹੈ ਸ਼ਾਇਦ, ਆਪਾਂ ਕਰਾਂਗੇ ਗੱਲ। Thank you ਭਰਾ ਸਾਰਿਆਂ ਦਾ। ਅਮਰਤਪਾਲ ਜੀ, ਤੁਸੀਂ ਦੱਸੋ ਕਿੱਦਾਂ ਹੋ? ਮੈਂ ਠੀਕ ਹਾਂ ਜੀ। ਬਾਕੀ ਅੱਜ ਤੋਂ ਪੱਕਾ ਕਰ ਲਿਆ, ਮੈਂ ਪੱਕਾ ਆਇਆ ਕਰੂੰਗਾ। ਮੈਂ ਤੁਹਾਨੂੰ ਇਹ ਕਹਿਣਾ, ਸੱਚ ਦੱਸ ਰਹੇ ਹੋ ਪੰਜਾਬੀ ਇੰਡਸਟਰੀ ਦਾ ਸਿਰਫ ਤੁਸੀਂ ਹਜੇ ਤੱਕ। ਹਾਂ ਗਗਨ ਭਾਜੀ, ਠੀਕ ਹੈ ਜੀ। ਗਗਨ ਭਾਈ ਨੇ ਬੋਲਿਆ ਵੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬੀ ਇੰਡਸਟਰੀ ਦਾ ਸੱਚ ਦੱਸ ਰਹੇ ਹੋ ਸਿਰਫ, ਹਜੇ ਤੱਕ ਮੈਂ ਕਿਸੇ ਹੋਰ ਨੂੰ ਨਹੀਂ ਵੇਖਿਆ। ਨਹੀਂ, ਬੋਲਣ ਲੱਗੇ ਆ ਜੀ, ਥੋੜ੍ਹੇ ਜਿਹੇ ਲੋਕ ਹੁਣ ਲੱਗ ਗਏ ਬੋਲਣ, ਬੋਲਣਾ ਚਾਹੀਦਾ। ਤੇ ਮੈਂ ਵੀ ਬਸ ਮੈਂਟੈਲਿਟੀ, ਇਹ ਪਤਾ ਨਹੀਂ, ਮੈਂ ਸਮਝ ਨਹੀਂ ਆ ਰਿਹਾ। ਮਿਲੀ ਤੁਹਾਡੇ ਵੀਡੀਓ 'ਚ ਦੇਖ ਕੇ। Thank you showing us real face, big respect. ਅਰੇ ਸਰ, ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੱਚ ਸੁਣਨ ਵਾਲਿਆਂ ਦੀ। Thank you, thank you, ਮਿਹਰਬਾਨੀ। ਕਰਦੇ ਹਾਂ ਜੀ ਫਿਰ ਗੱਲ ਨਾ, ਜਲਦੀ ਮਿਲਦੇ ਹਾਂ। ਓਕੇ, ਬਾਏ ਸਭ ਨੂੰ, thank you.